700 ਇੰਡਸਟਰੀਆਂ ਇਹੋ ਜਿਹੀਆਂ ਜਿਹੜੀਆਂ ਇਲੀਗਲ ਚੱਲ ਰਹੀਆਂ, 700 ਤੋਂ 800।
ਇਲੈਕਟ੍ਰੋਪਲੇਟਿੰਗ ਦੀਆਂ?
ਹਾਂਜੀ। ਛੋਟੀਆਂ ਛੋਟੀਆਂ mix land Use area, ਜਿਹੜੇ ਬੁੱਢੇ ਦਰਿਆ ਦੇ ਨਾਲ ਜਿਹੜੇ ਬੂਟੇ ਲੱਗੇ ਆ, ਜਿਹੜੇ ਪੌਦੇ ਲੱਗੇ ਆ, ਜਿਹੜੀਆਂ ਫਸਲਾਂ ਲੱਗੀਆਂ, ਜੇ ਉਹਨਾਂ 'ਚ ਜਿਹੜੇ ਲੀਫੀ ਵੈਜੀਟੇਬਲਸ ਹੈ, ਉਹਨਾਂ ਦੇ ਵਿੱਚ ਹੈਵੀ ਮੈਟਲ ਪਾਇਆ।
ਇਲੈਕਟ੍ਰੋਪਲੇਟਿੰਗ ਦੇ ਛੋਟੇ unit.
ਕਲੋਰੀਨੇਸ਼ਨ ਕਰਨੀ ਚਾਹੀਦੀ। ਕਲੋਰੀਨੇਸ਼ਨ ਤੋਂ ਬਗੈਰ ਤੁਸੀਂ ਪਾਣੀ ਲੋਕਾਂ ਨੂੰ ਦੇ ਨਹੀਂ ਸਕਦੇ। ਮੈਂ ਕਹਿ ਰਿਹਾ ਸੀ ਵੀ ਜਿਹੜਾ ਬੁੱਢੇ ਦਰਿਆ ਦਾ ਤਾਂ ਪਾਣੀ ਕਿਤੇ ਪੀਣ ਨਹੀਂ ਜਾਣਾ ਕਿਸੇ ਲੋਕਾਂ ਨੇ, ਫਿਰ ਉਹ ਪੀ ਕੇ ਕਿਉਂ ਦਿਖਾਉਂਦੇ ਆ। 700 ਇੰਡਸਟਰੀਆਂ ਇਹੋ ਜਿਹੀਆਂ ਜਿਹੜੀਆਂ ਇਲੀਗਲ ਚੱਲ ਰਹੀਆਂ, 700 ਤੋਂ 800।
ਇਲੈਕਟ੍ਰੋਪਲੇਟਿੰਗ ਦੀਆਂ?
ਹਾਂਜੀ। ਛੋਟੀਆਂ ਛੋਟੀਆਂ mix land Use area, ਜਿਹਦੇ ਉੱਤੇ ਘਰ ਆ, ਥੱਲੇ ਚਾਰ ਆਪਣਾ ਕਮਰੇ 'ਚ ਕੰਮ ਕਰ ਰਿਹਾ।
ਇਲੈਕਟ੍ਰੋਪਲੇਟਿੰਗ ਦੇ ਛੋਟੇ unit. ਇਹ ਪੋਲਿਊਸ਼ਨ ਬੋਰਡ ਨੂੰ ਵੀ ਪਤਾ ਹੈ?
ਇਹ ਪੋਲਿਊਸ਼ਨ ਬੋਰਡ ਦੇ ਹੀ।
ਇਹ ਆਈਏਐਸ ਅਫਸਰ, ਸੈਕਟਰੀ ਲੈਵਲ ਦੇ ਅਫਸਰਾਂ ਨੂੰ ਵੀ ਪਤਾ ਹੈ?
ਇਹ ਸਭ ਨੂੰ ਪਤਾ ਜੀ।
ਔਰ ਇੱਕ ਮੰਤਰੀਆਂ ਨੂੰ ਵੀ ਪਤਾ ਹੈ, ਮੁੱਖ ਮੰਤਰੀ।
ਤਾਂ ਪਾਣੀ ਇਹਦੇ ਵਿੱਚ ਆ ਰਿਹਾ ਹੈ, ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਕਦੇ ਡੇਰੀਆਂ ਵਾਲਿਆਂ ਨਾਲ ਫਸਾ ਲੈਂਦੇ ਪੰਗਾ, ਕਦੇ ਬੁੱਢੇ ਦਰਿਆ ਜਾ ਕੇ ਕੰਘਾ ਮਾਰਨਾ ਸ਼ੁਰੂ ਕਰ ਦਿੰਦੇ ਆ। ਮੈਂ ਕਹਿੰਦਾ ਹੁੰਦਾ ਵੀ ਇੱਕ
ਜੇ ਅਸੀਂ ਕਵਾਂ ਬਈ ਇਹ ਇੰਨਾ ਹੈਜ਼ਾਰਡਸ, ਕੱਲੀ ਡਾਈਂਗ ਇੰਡਸਟਰੀ ਨਹੀਂ, ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ, ਜਿਵੇਂ ਤੁਸੀਂ ਇੰਨੀ ਖੌਫਨਾਕ ਗੱਲ ਦੱਸੀ, heavy metals, nickel, cobalt, lead, ਸਾਰੇ ਇਹ ਜਿਹੜੇ ਮੈਟਲਸ ਨੇ, ਇਹ ਧਿਆਨ ਨਹੀਂ ਦਿੱਤਾ ਜਾ ਰਿਹਾ ਜਾਂ ਅੱਖਾਂ ਜਾਣ ਕੇ ਮੀਟੀਆਂ ਜਾ ਰਹੀਆਂ ਜਾਂ ਪਿੱਠ ਕੀਤੀ ਜਾ ਰਹੀ ਹੈ?
ਸਾਰੇ ਕੈਮੀਕਲਸ, ਇਹਦੀ ਇਹ ਨਹੀਂ ਤੁਸੀਂ
ਮਤਲਬ ਜੋ ਮੀਟਿੰਗਸ ਵਿੱਚ, ਮੀਟਿੰਗਸ ਤੋਂ ਕੀ ਜ਼ਾਹਿਰ ਹੁੰਦਾ ਹੈ? ਤੁਸੀਂ ਇੰਨੀਆਂ ਮੀਟਿੰਗਾਂ 'ਚ ਬੈਠੇ ਹੋ, ਤੁਸੀਂ ਸੋਰਸਿਸ ਵੀ ਤੁਹਾਡੇ ਹੈਗੇ ਆ, ਇਹ
ਸਾਡੀ ਇਸ ਵੇਲੇ ਕੋਈ ਵਾਹ ਨਹੀਂ ਚੱਲ ਰਹੀ ਵੀ ਇਹ ਜਿਹੜੀਆਂ ਇੰਡਸਟਰੀ ਦਾ ਕੈਮੀਕਲ ਹੈ ਬੰਦ ਕੀਤਾ ਜਾਵੇ। ਇਹਦਾ ਤੁਹਾਨੂੰ ਇੱਕ ਹੋਰ ਰਿਪੋਰਟ ਦਿੰਦਾ। PIU ਦੀਆਂ ਦੋ ਰਿਪੋਰਟਾਂ ਆਈਆਂ,
Punjab ਐਗਰੀਕਲਚਰ ਯੂਨੀਵਰਸਿਟੀ ਦੀਆਂ।
ਉਹਨਾਂ ਦੀ ਸੋਇਲ ਡਿਪਾਰਟਮੈਂਟ ਦੀ ਰਿਪੋਰਟ ਹੈ ਕਿ ਜਿਹੜੇ ਬੁੱਢੇ ਦਰਿਆ ਦੇ ਨਾਲ ਜਿਹੜੇ ਬੂਟੇ ਲੱਗੇ ਆ, ਜਿਹੜੇ ਪੌਦੇ ਲੱਗੇ ਆ, ਜਿਹੜੀਆਂ ਫਸਲਾਂ ਲੱਗੀਆਂ, ਜੇ ਉਹਨਾਂ 'ਚ ਜਿਹੜੇ ਲੀਫੀ ਵੈਜੀਟੇਬਲਸ ਹੈ, ਉਹਨਾਂ ਦੇ ਵਿੱਚ ਹੈਵੀ ਮੈਟਲ ਪਾਏ ਗਏ।
ਲੀਫੀ ਮੈਨੂੰ ਪਾਲਕ, ਸਾਗ, ਮੂਲੀ, ਗੋਭੀ, ਇਹਨਾਂ 'ਚ ਹੈਵੀ ਮੈਟਲ ਨੇ।
ਪਾਲਕ, ਕੈਬੇਜ, ਹਾਂ, ਸਭ ਜਿਹਨਾਂ 'ਚ ਇਸ ਟਾਈਮ। ਹਾਂਜੀ, ਹਾਂ ਹਾਂਜੀ।
ਲੁਧਿਆਣੇ ਦੇ ਆਲੇ ਦੁਆਲੇ ਜਿੰਨੀਆਂ ਸਬਜ਼ੀਆਂ ਨੇ।
ਤੇ ਜ਼ੂਓਲੋਜੀ ਡਿਪਾਰਟਮੈਂਟ ਨੇ ਹਰੀਕੇ ਦੀ ਜਿਹੜੀ ਮੱਛੀ ਹੈ, ਉਹਦੇ ਜਿਹੜੇ ਗਿਲਸ ਹੁੰਦੇ ਆ, ਜਿੱਥੋਂ ਸਾਹ ਲੈਂਦੀ ਹੈ ਮੱਛੀ, ਮੱਛੀ ਦੇ ਫੇਫੜੇ ਆ ਜਿਹੜੇ ਬਾਹਰੋਂ ਪਾਣੀ ਆਉਂਦਾ, ਉਹਦੇ ਵਿੱਚ ਆਰਸੈਨਿਕ ਪਾਇਆ।
ਆਰਸੈਨਿਕ ਤਾਂ ਮਤਲਬ ਜ਼ਹਿਰ ਹੈ।
ਹਾਂਜੀ, ਉਹ ਇੱਥੋਂ ਹੀ ਗਿਆ ਹੋਇਆ, ਮਤਲਬ ਮਟੀਰੀਅਲ ਮੈਂ ਕੋਈ ਡਿਸਕ੍ਰਾਈਬ।
ਹਰੀਕੇ ਦੀ ਮੱਛੀ ਦੀ ਗੱਲ ਕਰ ਰਹੇ ਹੋ।
ਹਾਂਜੀ, ਤੇ ਲੋਕ ਬੜੇ ਸ਼ੌਕ ਨਾਲ ਖਾਂਦੇ ਆ। ਤੋ ਇੱਥੋਂ ਕਈ ਚੀਜ਼ਾਂ ਸਿੱਧ ਹੁੰਦੀਆਂ ਵੀ ਜਿਹੜਾ ਕੈਮੀਕਲਸ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ, ਹਰ ਇੱਕ ਬੰਦਾ ਕਾਸਮੈਟਿਕ ਵੱਲ ਜਾ ਰਿਹਾ, ਆਪਟਿਕਸ ਕਰ ਰਿਹਾ, ਪਾਣੀ ਪੀ ਕੇ ਵਿਖਾ ਰਿਹਾ ਜਿਹੜਾ ਨਹਿਰ 'ਚ ਪਾਇਆ ਹੋਇਆ।
ਫੋਟੋ ਦਿਖਾ ਰਹੇ, ਫੋਟੋ ਖਿਚਾ ਰਹੇ ਨੇ।
ਹਾਂ, ਪਾਣੀ ਪੀਣ ਦਾ ਤਾਂ ਮਤਲਬ ਹੀ ਕੋਈ ਨਹੀਂ। ਪ੍ਰਭਜੀਤ ਜੀ, ਜੇ ਲੁਧਿਆਣੇ ਦਾ 2100 ਕਰੋੜ ਰੁਪਏ ਦਾ ਵਰਲਡ ਬੈਂਕ ਦਾ ਪ੍ਰੋਜੈਕਟ ਹੈ
ਕਿਸ ਬਾਰੇ?
ਪਾਣੀ ਪਿਲਾਉਣ ਲਈ ਲੁਧਿਆਣਾ ਵਾਸੀਆਂ ਨੂੰ, ਉਹ ਨੀਲੋਂ ਨਹਿਰ ਤੋਂ ਪਾਣੀ ਲੈਣਾ, ਉਹਨੂੰ ਬਿਲਗਾ ਪਿੰਡ 'ਚ ਉਹਨਾਂ ਨੇ ਟਰੀਟਮੈਂਟ ਪਲਾਂਟ ਬਣਾਉਣਾ, ਉਹ ਬਣ ਰਿਹਾ ਅੱਜ ਕੱਲ੍ਹ, ਤੇ ਉਹਦੇ ਵਿੱਚ ਫਿਰ ਉਹਨਾਂ ਨੇ ਉਹਨੂੰ ਟਰੀਟ ਕਰਕੇ ਪਾਣੀ ਨੂੰ ਤੇ ਕਲੋਰੀਨ ਨਾਲ ਟਰੀਟ ਕਰਨਾ।
ਠੀਕ ਹੈ ਜੀ, ਜੀ। ਹੂੰ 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 ਹੂੰ
ਕਲੋਰੀਨ ਟਰੀਟਡ ਵਾਟਰ is ਕਿ ਜਿਹੜਾ ਤੁਹਾਡਾ ਈ ਕੋਲੀ ਹੈ, ਐਫ ਕੋਲੀ, ਜਿਹੜੇ ਤੁਹਾਨੂੰ ਡਾਇਰੀਆ ਡਿਸੈਂਟਰੀ ਕਰਦੇ ਆ, ਇੱਕਦਮ ਬੰਦਾ ਬਿਮਾਰ ਹੋ ਜਾਂਦਾ ਜਦੋਂ ਤੁਸੀਂ ਉਹ ਪੀ ਲਓ ਈ ਕੋਲੀ।
ਹੂੰ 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 ਹੂੰ
ਇਹ ਕਿਸੇ ਵੀ ਪਾਣੀ, ਚਾਹੇ ਉਹ ਪਿੰਡ ਦਾ ਚਾਹੇ ਉਹ ਸ਼ਹਿਰ ਦਾ, ਜਿਹਦੇ ਵਿੱਚ ਹਿਊਮਨ ਮਲ ਆ ਗਿਆ, ਲੈਟਰਿਨ ਦਾ ਪੋਰਸ਼ਨ ਆ ਗਿਆ, ਉਹਨੂੰ ਟਰੀਟ ਕੀਤਾ, ਜੇ ਤੁਸੀਂ ਕਲੋਰੀਨ ਨਾਲ ਨਾ ਟਰੀਟ ਕੀਤਾ ਤੇ ਉਹ ਪਾਣੀ ਈ ਕੋਲੀ ਨਹੀਂ ਮਰ ਰਹੇ।
ਹੂੰ ਹੂੰ
ਜੇ ਉਸੇ ਪਾਣੀ ਨੂੰ ਤੁਸੀਂ ਫਸਲਾਂ ਨੂੰ ਲਾਓਗੇ, ਜੋ ਪਾਲਕ, ਗੋਭੀ, ਐਸੀ ਤਰ੍ਹਾਂ ਜਿਹੜੇ ਲੀਫੀ ਵੈਜੀਟੇਬਲਸ ਹੋਰ, ਉਹਨਾਂ ਦੇ ਵਿੱਚ ਜਾਏਗਾ ਤਾਂ ਉਹਨਾਂ ਦੇ ਵਿੱਚ 100% ਚਾਂਸ ਹੈ ਵੀ ਉਹ ਈ ਕੋਲੀ, ਐਫ ਕੋਲੀ ਪਾਇਆ ਜਾਏਗਾ।
ਨਹੀਂ, ਹੁਣ ਕਲੋਰੀਨੇਸ਼ਨ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ?
ਕਲੋਰੀਨੇਸ਼ਨ ਕਰਨੀ ਚਾਹੀਦੀ। ਕਲੋਰੀਨੇਸ਼ਨ ਤੋਂ ਬਗੈਰ ਤੁਸੀਂ ਪਾਣੀ ਲੋਕਾਂ ਨੂੰ ਦੇ ਨਹੀਂ ਸਕਦੇ। ਮੈਂ ਕਹਿ ਰਿਹਾ ਸੀ ਵੀ ਜਿਹੜਾ ਬੁੱਢੇ ਦਰਿਆ ਦਾ ਤਾਂ ਪਾਣੀ ਕਿਤੇ ਪੀਣ ਨਹੀਂ ਜਾਣਾ ਕਿਸੇ ਲੋਕਾਂ ਨੇ, ਫਿਰ ਉਹ ਪੀ ਕੇ ਕੋ ਦਿਖਾਉਂਦੇ ਆ। ਹੁਣ ਪਾਣੀ ਤਿੰਨ ਤਰੀਕੇ ਦਾ, ਪਾਣੀ ਨਦੀਆਂ ਨਾਲਿਆਂ 'ਚ, ਪਾਣੀ ਗਰਾਊਂਡ 'ਚ ਤੇ ਪਾਣੀ ਹਵਾ 'ਚ। ਇਹ ਤਿੰਨ ਪਾਣੀ ਆਪਣੇ ਕੋਲ ਅਵੇਲੇਬਲ ਹੈ। ਜਿਹੜਾ Ground Water ਹੈ ਆਪਣਾ ਬਹੁਤ ਬੁਰੀ ਤਰ੍ਹਾਂ ਖਰਾਬ ਹੋ ਰਿਹਾ, ਖਾਸ ਕਰਕੇ ਜਿਹੜੀਆਂ ਪਿੰਡਾਂ 'ਚ, ਜਿਹੜੀਆਂ ਸ਼ਹਿਰ ਦੀਆਂ ਲੋਕਾਂ ਦੀਆਂ ਅੱਖਾਂ ਤੋਂ ਦੂਰ ਫੈਕਟਰੀਆਂ ਲੱਗੀਆਂ, ਉਹ ਸਰਪੰਚ ਰਲ ਜਾਂਦੇ ਆ ਤੇ ਉਹ ਰਿਵਰਸ ਬੋਰਿੰਗ ਕਰਾ ਰਹੇ ਆ। ਜਿਵੇਂ ਜ਼ੀਰੇ ਵਾਲੀ ਫੈਕਟਰੀ 'ਚ ਪਹਿਲਾਂ Punjab ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮਿਲਿਆ ਨਹੀਂ, ਐਮਪੀ ਸਾਹਿਬ ਵੀ ਗਏ ਸੀ ਆਪਣੇ ਉੱਥੇ, ਇਹ ਲੱਭਿਆ, ਇਹਨਾਂ ਨੇ ਕਹਿਤਾ ਜੀ ਕੋਈ ਪਾਣੀ ਨਹੀਂ ਇਹ ਵਿੱਚ ਪਾ ਰਹੇ।
ਕੌਣ ਕਹਿ ਰਹੇ ਨੇ?
ਜਿਹੜੇ ਆਪਣੀ ਟੀਮ ਗਈ Punjab ਪੋਲਿਊਸ਼ਨ ਕੰਟਰੋਲ ਬੋਰਡ ਦੀ, ਸਰਕਾਰ ਦੀ ਟੀਮ।
ਉਦੋਂ ਦੀ ਗੱਲ ਹੈ।
ਹਾਂਜੀ। ਉਸ ਤੋਂ ਬਾਅਦ ਫਿਰ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਕੋਲੇ ਉਹਨਾਂ ਨੇ ਆਪਣੀ ਟੀਮ ਭੇਜੀ ਤੇ ਉਹਨਾਂ ਨੇ 23 ਚੋਂ 16 ਬੋਰ ਫੜ ਲਏ।
ਲੋਕਾਂ ਦਾ ਰੌਲਾ ਦੇ ਪਾਉਣ ਤੋਂ।
ਹਾਂ, ਕਿਉਂਕਿ ਉਹਨਾਂ ਨੂੰ ਉੱਥੇ ਗੁਰਦੁਆਰਾ ਸਾਹਿਬ 'ਚ ਉਹਨਾਂ ਨੇ ਬੋਰ ਕੀਤਾ ਸੀ, ਮਈਆਂ ਵਾਲਾ ਜਿਹੜਾ ਪਿੰਡ ਹੈ ਉਹਦੇ ਅਰਾਊਂਡ 45 ਪਿੰਡਾਂ ਦਾ ਪਾਣੀ ਖਰਾਬ ਹੋ ਗਿਆ। ਇਹਦੇ 'ਚ ਇੱਕ ਬੜੀ ਇੰਟਰਸਟਿੰਗ ਗੱਲ ਹੈ।
ਕਿੰਨੇ ਬੋਰ ਕੀਤੇ ਹੋਏ ਸੀ?
ਉਹਦੇ 'ਚ 23 ਬੋਰ ਕੀਤੇ ਹੋਏ ਸੀ।
Total illegal.
Factory ਦੇ ਵਿੱਚ 23 ਚੋਂ 16 ਰਿਵਰਸ ਕਰ ਰਹੇ ਸੀ। ਦੇਖੋ, ਪਾਣੀ ਕੱਢਣਾ ਤਾਂ ਠੀਕ ਹੈ ਨਾ ਥੱਲਿਓਂ ਧਰਤੀ, ਪਰ ਵਾਪਸ ਪਾਣਾ ਤਾਂ ਨਜਾਇਜ਼ ਹੈ। ਜਦੋਂ ਤੁਸੀਂ ਪੋਲਿਊਸ਼ਨ ਨੂੰ ਟਰੀਟ ਨਹੀਂ ਕਰਦਾ, ਉਹ ਪਾਣੀ ਟਰੀਟ ਕਰਨਾ ਚਾਹੀਦਾ ਸੀ।
23 ਬੋਰ ਕੱਢੇ ਸੀ ਬਈ ਧਰਤੀ ਦਾ ਪਾਣੀ ਲੈਣ ਲਈ, ਜਿਨ੍ਹਾਂ ਚੋਂ
ਪਾਣੀ, ਹਾਂ। 16 ਬੋਰ ਰਿਵਰਸ ਕਰ ਰਹੇ ਸੀ,
ਵਾਪਸ ਜ਼ਹਿਰੀਲਾ ਪਾਣੀ ਵਾਪਸ ਪਾ ਰਹੇ।
ਉਹ ਛਪੜੀ ਜਾ ਰਿਹਾ ਸੀ, ਜਿਹਨੂੰ ਆਪਾਂ ਛਪੜੀਆਂ ਕਹਿੰਦੇ ਆ, ਜਿਹਨੂੰ ਗਰਾਊਂਡ ਐਕੁਫਰ ਇੰਗਲਿਸ਼ ਕਹਿੰਦੇ ਆ।
ਠੀਕ ਹੈ। ਦ ਵੈਰੀ ਫਰਸਟ ਬੈੱਡ, ਪਹਿਲਾ ਬੈੱਡ।
ਹਾਂ, ਪਹਿਲਾ, ਦੂਸਰਾ, ਤੀਸਰਾ, ਜਦੋਂ ਤੁਸੀਂ ਚੱਲ ਜਾਓਗੇ ਥੱਲੇ ਜਿੱਥੋਂ ਪਾਣੀ ਆਊਗਾ। ਇਹਦੀ ਬੜੀ ਇੰਟਰਸਟਿੰਗ ਚੀਜ਼ ਹੈ ਕਿ ਜਿਹੜੇ ਐਕੁਫਰਸ ਨੇ ਨਾ, ਇਹ ਦੇਖੋ ਪੈਲੀ ਨੇ 7-8 ਏਕੜ ਲਿਆ ਹੋਣਾ, ਫੈਕਟਰੀ ਨੇ 10 ਏਕੜ ਲਿਆ ਹੋਣਾ, ਉਹਦਾ 10 ਏਕੜ ਚ ਬੋਰ ਕਰਕੇ ਕਰ ਸਕਦਾ ਨਾ। ਲੇਕਿਨ ਜਿਹੜੀਆਂ ਛਪੜੀਆਂ ਉਹ ਕੁਝ ਫਿਊ ਏਕੜਸ ਤੋਂ ਲੈ ਕੇ ਥਾਊਜ਼ੈਂਡ ਆਫ ਹੈਕਟੇਅਰ ਚ ਫੈਲੀਆਂ ਹੁੰਦੀਆਂ ਕਈ ਵਾਰੀ।